ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਘਰ ਦੇ ਵਿੱਚ ਜਦੋਂ ਵੀ ਕੋਈ ਚੀਜ਼ ਬਣਾਈ ਜਾਂਦੀ ਹੈ ਤਾਂ ਬੱਚਿਆਂ ਨੂੰ ਹੁੰਦਾ ਕਿ ਬਾਜ਼ਾਰ ਵਰਗੀ ਹੋਵੇ, ਪਰ ਆਪਾਂ ਬਣਾਏ ਜੀ ਅੱਜ ਬਹੁਤ ਹੀ ਟੇਸਟੀ ਜਿਹੇ ਦਹੀਂ ਭੱਲੇ, ਜਿਹੜੇ ਕਿ ਬਾਜ਼ਾਰ ਦੇ ਦਹੀਂ ਭੱਲਿਆਂ ਨੂੰ ਬਿਲਕੁਲ ਫਿੱਕੇ ਪਾ ਦੇਣਗੇ। ਤੇ ਇਹਨਾਂ ਨੂੰ ਬਣਾਉਣ ਦਾ ਤਰੀਕਾ ਬੜਾ ਹੀ ਆਸਾਨ ਹੈ, ਵੀਡੀਓ ਨੂੰ ਫੁੱਲ ਜ਼ਰੂਰ ਦੇਖਿਓ। ਇਹਦੇ ਲਈ ਜੀ ਆਪਾਂ ਅੱਧੀ ਕੌਲੀ ਤੋਂ ਥੋੜੀ ਜਿਹੀ ਜ਼ਿਆਦਾ ਲਈ ਹੈ ਪੀਲੀ ਮੂੰਗੀ, ਜਿਹੜੀ ਹਰ ਘਰ ਦੇ ਵਿੱਚ ਮੌਜੂਦ ਹੁੰਦੀ ਹੈ, ਤੇ ਇੱਕ ਕੌਲੀ ਫੁੱਲ ਭਰ ਕੇ ਆਪਾਂ ਲਈ ਹੈ ਉੜਦ ਦੀ ਦਾਲ ਦੀ। ਉਹਨੂੰ ਆਪਾਂ ਚੰਗੀ ਤਰ੍ਹਾਂ ਦੇਖ ਲਿਆ, ਉਸ ਤੋਂ ਬਾਅਦ ਇਹਨੂੰ ਭਿਉਂ ਦਾਂਗੇ। ਭਿਉਣ ਤੋਂ ਬਾਅਦ ਤੁਸੀਂ 7-8 ਘੰਟੇ ਨੂੰ ਰੈਸਟ ਤੇ ਰੱਖ ਦੇਣਾ। ਫਿਰ ਆਪਾਂ ਜੀ ਇਹਨੂੰ ਦਾਲ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ, 3-4 ਵਾਰੀ ਇਹਨੂੰ ਧੋ ਲੈਣਾ ਤੇ ਪਾਣੀ ਇਹਦਾ ਬਿਲਕੁਲ ਕੱਢ ਦੇਣਾ। ਇੰਨੀ ਕੀ ਦਾਲ ਦੇ ਵਿੱਚ ਹੀ ਇੰਨੇ ਸਾਰੇ ਦਹੀਂ ਭੱਲੇ ਬਣ ਜਾਣਗੇ ਕਿ ਖਾ ਖਾ ਕੇ ਮਨ ਭਰ ਜੂਗਾ, ਪਰ ਮੁੱਕਣਗੇ ਨਹੀਂ। ਫਿਰ ਇਸ ਦਾਲ ਨੂੰ ਆਪਾਂ ਕਰਾਂਗੇ ਜੀ ਗ੍ਰਾਈਂਡ, ਹੌਲੀ ਹੌਲੀ ਕਰਕੇ ਕਰਨਾਗਾ, ਇੱਕਦਮ ਸਾਰੀ ਦਾਲ ਨਾ ਪਾਇਓ। ਜੇ ਦਾਲ ਵਿੱਚ ਪਾਣੀ ਬਿਲਕੁਲ ਨਹੀਂ ਤਾਂ ਥੋੜਾ ਜਿਹਾ ਪਾਣੀ ਆਪਣੇ ਕੋਲੇ ਪਾ ਲਿਓ, ਤਾਂ ਕਿ ਜਿਹੜਾ ਗ੍ਰਾਈਂਡਰ ਹੈ ਚੰਗੀ ਤਰ੍ਹਾਂ ਚੱਲ ਜੇ। ਤੇ ਪਰ ਇਹਨੂੰ ਤੁਸੀਂ ਇਸ ਤਰੀਕੇ ਨਾਲ ਪੀਸ ਲਿਓ ਕਿ ਬਿਲਕੁਲ ਵੀ ਇਹ ਸੌਫਟ ਨਾ ਹੋਵੇ, ਹਲਕਾ ਹਲਕੀ ਜਿਹੀ ਦਾਣੇਦਾਰ ਰਵੇ, ਤਾਂ ਕਿ ਜਿਹੜੇ ਭੱਲੇ ਆ ਬੜੇ ਜ਼ਿਆਦਾ ਟੇਸਟੀ ਬਣਨ। ਜਦੋਂ ਹੀ ਤੁਸੀਂ ਇਹਨਾਂ ਨੂੰ ਪੀਸੋਗੇ ਤਾਂ ਇੱਕ ਦੋ ਵਾਰੀ ਜੱਗ ਨੂੰ ਖੋਲ ਕੇ ਚਮਚੇ ਨਾਲ ਇਹਨਾਂ ਨੂੰ ਵਿੱਚੋਂ ਹਿਲਾ ਲੈਣਾ, ਤਾਂ ਕਿ ਇਹ ਚੰਗੀ ਤਰ੍ਹਾਂ ਉੱਪਰੋਂ ਨੀਚੋਂ ਇੱਕੋ ਜਿਹੀਆਂ ਪੀਸੀਆਂ ਜਾਣ। ਉਸ ਤੋਂ ਬਾਅਦ ਸਾਰੇ ਪੇਸਟ ਨੂੰ ਇੱਕ ਖੁੱਲੇ ਜਿਹੇ ਬਰਤਨ ਵਿੱਚ ਕੱਢ ਲੈਣਾ। ਆਪਾਂ ਇੱਥੇ ਵਰਤੀ ਹੈ ਜੀ ਪਰਾਤ, ਤੁਸੀਂ ਜੋ ਮਰਜ਼ੀ ਲੈ ਲਿਓ। ਇਸ ਤੋਂ ਬਾਅਦ ਜੀ 10 ਮਿੰਟਾਂ ਲਈ ਲਗਾਤਾਰ ਚੱਲੂਗੀ ਤੁਹਾਡੇ ਹੱਥਾਂ ਦੀ ਕਸਰਤ। ਤੇ ਇਹਦੇ ਵਿੱਚ ਤੁਸੀਂ 2 ਚਮਚ ਪਾਇਓ ਬੇਸਨ ਦੀ, ਜਿਹੜਾ ਸਪੂਨ ਆਪਾਂ ਰੋਟੀ ਵੇਲੇ ਯੂਜ਼ ਕਰਦੇ ਹਾਂ ਉਹੀ ਆਪਾਂ 2 ਚਮਚ ਪਾਏ ਹੈ। ਤੇ ਉਹ ਪਾ ਕੇ ਜੀ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਓ ਤੇ ਲਗਾਤਾਰ ਇਸੇ ਤਰ੍ਹਾਂ ਹੀ ਉੱਪਰ ਥੱਲੇ ਇਹਨੂੰ ਹਿਲਾਉਂਦੇ ਜਾਇਓ ਤੇ ਬਹੁਤ ਹੀ ਵਧੀਆ ਸੌਫਟ ਜਿਹਾ ਪੇਸਟ ਹੈ ਜਿਹੜਾ ਬਣ ਜਾਣਾ ਹੈਗਾ। ਕਲਰ ਵਗੈਰਾ ਇਹਨੇ ਆਪਣਾ ਸਭ ਚੇਂਜ ਕਰ ਲੈਣਾ ਹੈਗਾ। ਦੇਖੋ, ਇਸੇ ਤਰ੍ਹਾਂ ਹੀ ਤੁਸੀਂ ਲੱਗੇ ਰਹਿਣਾ ਹੈਗਾ। 10 ਮਿੰਟਾਂ ਬਾਅਦ ਹੀ ਇਹਦਾ ਕਲਰ ਹੈ ਦੇਖੋ ਵਾਈਟ ਵਾਈਟ ਹੋ ਜਾਊਗਾ ਤੇ ਬਿਲਕੁਲ ਬਾਜ਼ਾਰੀ ਭੱਲਿਆਂ ਵਰਗਾ ਇਹਦਾ ਰੰਗ ਆ ਜਾਊਗਾ ਤੇ ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਦੇ ਆ, ਬਿਲਕੁਲ ਸਿੰਪਲ ਜਿਹੇ ਤਰੀਕੇ ਦੇ ਨਾਲ। ਵਿੱਚ ਪਾਵਾਂਗੇ ਜੀ ਅੱਧਾ ਚਮਚ ਕਾਲਾ ਨਮਕ, ਅੱਧਾ ਚਮਚ ਕਾਲੀ ਮਿਰਚ, ਦੋ ਹੀ ਚੀਜ਼ਾਂ ਆਪਾਂ ਇਹਦੇ ਵਿੱਚ ਇੱਥੇ ਮਿਕਸ ਕਰਾਂਗੇ। ਉਸ ਤੋਂ ਬਾਅਦ ਇਹਨੂੰ ਹਲਕਾ ਜਿਹਾ 1 ਮਿੰਟ ਲਈ ਫੇਰ ਹਿਲਾਵਾਂਗੇ। ਫਿਰ ਇੱਕ ਪਾਣੀ ਦੀ ਕੌਲੀ ਲੈ ਲਿਓ ਜੀ, ਉਹਦੇ ਵਿੱਚ ਆਪਣੇ ਹੱਥ ਨਾਲ ਇਸੇ ਤਰੀਕੇ ਨਾਲ ਇਸ ਭੱਲਾ ਜਿਹਾ ਬਣਾ ਕੇ ਇਹਦੇ ਵਿੱਚ ਸਿੱਟ ਦਿਓ। ਦੇਖੋ, ਜਦੋਂ ਹੀ ਇਹ ਉੱਪਰ ਤੈਰਨ ਜੇ ਲੱਗ ਗਿਆ ਤਾਂ ਸਮਝੋ ਤੁਹਾਡਾ ਇਹ ਪੇਸਟ ਬਿਲਕੁਲ ਤਿਆਰ ਹੋ ਗਿਆ। ਦੂਸਰੀ ਸਾਈਡ ਕੜਾਈ ਲੈ ਲਿਓ ਤੇ ਵਿੱਚ ਕਰਿਓ ਤੇਲ ਨੂੰ ਗਰਮ ਤੇ ਹੌਲੀ ਹੌਲੀ ਇਹਦੇ ਵਿੱਚ ਪਾਉਂਦੇ ਜਾਇਓ। ਜਦੋਂ ਹੀ ਤੁਸੀਂ ਹੱਥ ਕਰੋਗੇ ਤਾਂ ਇਹਨਾਂ ਨੇ ਆਪਣੇ ਆਪ ਹੀ ਨੀਚੇ ਡਿੱਗਦੇ ਜਾਣਾ, ਤੁਹਾਨੂੰ ਛੱਡਣ ਦੀ ਜ਼ਰੂਰਤ ਨਹੀਂ। ਬਹੁਤ ਹੀ ਵਧੀਆ ਤੇ ਸੌਫਟ ਬਣ ਕੇ ਤਿਆਰ ਹੋਣਗੇ। ਤੇ ਇਹਦੇ ਵਿੱਚ ਆਪਾਂ ਨਾ ਕੋਈ ਬੇਕਿੰਗ ਸੋਡਾ ਪਾਇਆ, ਨਾ ਪਾਊਡਰ ਪਾਇਆ, ਇਹ ਜੀ ਕਿਸੇ ਵੀ ਚੀਜ਼ ਦਾ ਇਸਤੇਮਾਲ ਨਹੀਂ ਕੀਤਾ। ਬਿਲਕੁਲ ਸਿੰਪਲ ਘਰ ਦੀਆਂ ਚੀਜ਼ਾਂ ਹੀ ਪਾਈਆਂ ਹੈਗੀਆਂ ਤੇ ਇਹਦੇ ਨਾਲ ਹੀ ਜਿਹੜੇ ਭੱਲੇ ਆ ਇੰਨੇ ਜ਼ਿਆਦਾ ਟੇਸਟੀ ਬਣਨਗੇ, ਜਦੋਂ ਇੱਕ ਵਾਰ ਤੁਸੀਂ ਬਣਾ ਲਏ ਤਾਂ ਬਾਰ-ਬਾਰ ਬਣਾਇਆ ਕਰੋਗੇ। ਹਰ ਕੋਈ ਇਸ ਤਰੀਕੇ ਨਾਲ ਬੜੀ ਆਸਾਨੀ ਨਾਲ ਬਣਾ ਸਕਦਾ ਹੈਗਾ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਫੋਲੋ ਜ਼ਰੂਰ ਕਰੋ ਜੀ, ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤਾ। ਉਸ ਤੋਂ ਬਾਅਦ ਜੀ ਆਪਣੇ ਭੱਲਿਆਂ ਨੇ ਦੇਖੋ ਰੰਗ ਵਟਾ ਲਿਆ। ਜਿਹੜਾ ਤੇਲ ਹੈ ਤੁਸੀਂ ਪਹਿਲਾਂ ਫੁੱਲ ਗਰਮ ਕਰ ਲੈਣਾ, ਫਿਰ ਗੈਸ ਨੂੰ ਮੀਡੀਅਮ ਫਲੇਮ ਤੇ ਕਰ ਲੈਣਾ, ਤਾਂ ਕਿ ਤੁਹਾਡੇ ਭੱਲੇ ਹੌਲੀ ਹੌਲੀ ਪੱਕਣ ਤੇ ਬੜੇ ਹੀ ਸੋਹਣੇ ਕਲਰ ਵਿੱਚ ਆਉਣ। ਕਿਉਂਕਿ ਜੇ ਤੇਲ ਤੁਸੀਂ ਜ਼ਿਆਦਾ ਗਰਮ ਰੱਖੋਗੇ ਤਾਂ ਇਹਨਾਂ ਨੇ ਉੱਪਰੋਂ ਜਲ ਜਾਣਾ ਤੇ ਵਿੱਚੋਂ ਵਧੀਆ ਨਹੀਂ ਬਣਨਾ। ਇਸੇ ਤਰੀਕੇ ਨਾਲ ਪਕਾਉਂਦੇ ਜਾਇਓ। ਤੇ ਆਪਾਂ ਜਿਹੜੇ ਆਪਣੇ ਦੂਸਰੇ ਭੱਲੇ ਸੀ ਉਹ ਵੀ ਬਾਹਰ ਕੱਢ ਲਏ। ਤੇ ਫਿਰ ਆਪਾਂ ਜੀ ਇਹਨਾਂ ਨੂੰ ਹੁਣ ਅੱਗੇ ਕਿਵੇਂ ਤਿਆਰ ਕਰਨਾ ਉਹ ਵੀ ਤੁਹਾਨੂੰ ਦੱਸਦੇ ਹਾਂ। ਸਾਰੇ ਭੱਲੇ ਜਦੋਂ ਤੁਹਾਡੇ ਬਣ ਕੇ ਰੈਡੀ ਹੋ ਗਏ, ਦੇਖੋ ਬਿਨਾਂ ਕੁਝ ਕਰਨ ਤੋਂ ਵੀ ਇਹ ਪਹਿਲਾਂ ਹੀ ਇੰਨੇ ਜ਼ਿਆਦਾ ਸੌਫਟ ਨੇ। ਫਿਰ ਲਿਓ ਜੀ ਕਿਸੇ ਵੀ ਵੱਡੇ ਸਾਰੇ ਟੋਪੀਏ ਦੇ ਵਿੱਚ ਪਾਣੀ ਤੇ ਵਿੱਚ ਅੱਧਾ ਚਮਚ ਪਾਇਓ ਨਮਕ ਦਾ, ਤੇ ਉਸ ਤੋਂ ਬਾਅਦ ਇਹਦੇ ਵਿੱਚ ਸਾਰੇ ਪਾ ਦਿਓ ਤੁਸੀਂ ਭੱਲੇ। ਇਹਨੂੰ ਹਲਕਾ ਜਿਹਾ ਗਰਮ ਕਰਿਓ, ਹੱਥ ਲਗਾ ਕੇ ਤੁਸੀਂ ਦੇਖ ਲਿਓ, ਜਿੰਨਾ ਕੁ ਤੁਹਾਡੇ ਹੱਥਾਂ ਨਾਲ ਇਹ ਟੱਚ ਹੋ ਜੇ ਤਾਂ ਫਿਰ ਉਸ ਤੋਂ ਬਾਅਦ ਇਹਦੇ ਵਿੱਚ ਭੱਲੇ ਪਾ ਦਿਓ। 10 ਤੋਂ 15 ਮਿੰਟਾਂ ਲਈ ਇਸੇ ਤਰੀਕੇ ਨਾਲ ਹੀ ਇਹਨਾਂ ਨੂੰ ਪਏ ਰਹਿਣ ਦਿਓ, ਇਹ ਹੋਰ ਵੀ ਜ਼ਿਆਦਾ ਸੌਫਟ ਹੋ ਜਾਣਗੇ। ਤੇ ਬਾਕੀ ਜਿਹੜਾ ਇਹਨਾਂ ਦੇ ਉੱਪਰ ਲੱਗਿਆ ਤੇਲ ਵਗੈਰਾ ਉਹ ਵੀ ਸਾਰਾ ਉਤਰ ਜੂਗਾ। ਤੇ ਦੇਖੋ ਤੁਸੀਂ ਹੌਲੀ ਹੌਲੀ ਨਰਮ ਜਿਹੇ ਹੱਥਾਂ ਨਾਲ ਇਹਨਾਂ ਨੂੰ ਇਸ ਤਰੀਕੇ ਨਾਲ ਦਬਾ ਕੇ ਸਾਰਿਆਂ ਨੂੰ ਬਾਹਰ ਕੱਢ ਲਿਓ। ਬੜਾ ਹੀ ਸੌਖਾ ਜਿਹਾ ਤਰੀਕਾ ਇਹਨਾਂ ਨੂੰ ਬਣਾਉਣ ਦਾ। ਥੋੜੀ ਜਿਹੀ ਦਾਲ ਵਿੱਚ ਕਿੰਨੇ ਸਾਰੇ ਭੱਲੇ ਬਣ ਕੇ ਤਿਆਰ ਹੋ ਗਏ, ਪੂਰੀ ਫੈਮਿਲੀ ਪੇਟ ਭਰ ਕੇ ਖਾਊਗੀ। ਤੇ ਬਾਕੀ ਜਿਹੜੇ ਬਹੁਤ ਹੀ ਜ਼ਿਆਦਾ ਸਸਤੇ ਪੈਂਦੇ ਆ, ਬਾਜ਼ਾਰ ਵਿੱਚ ਥੋੜੀ ਜਿਹੀ ਚੀਜ਼ ਹੁੰਦੀ ਹੈ ਤੇ ਬੜੀ ਮਹਿੰਗੀ ਮਿਲਦੀ ਹੈ, ਤੇ ਘਰ ਦੀ ਚੀਜ਼ ਦੀ ਕੋਈ ਕੀਮਤ ਨਹੀਂ ਹੁੰਦੀ। ਸਾਰਿਆਂ ਨੂੰ ਆਪਾਂ ਕੱਢ ਕੇ ਹੌਲੀ ਹੌਲੀ ਬਾਹਰ ਰੱਖ ਲਿਆ। ਤੇ ਦੇਖੋ ਜੀ ਜਿਹੜਾ ਇਹਦਾ ਬਚਿਆ ਪਾਣੀ ਸੀ ਵਿੱਚ ਕਿੰਨਾ ਜ਼ਿਆਦਾ ਉਹ ਖਰਾਬ ਹੋ ਗਿਆ, ਤੇਲ ਵਗੈਰਾ ਇਹਦਾ ਸਾਰਾ ਨਿਕਲ ਗਿਆ। ਹੁਣ ਆਪਾਂ ਇਹਦੇ ਲਈ ਤਿਆਰ ਕਰਾਂਗੇ ਵਧੀਆ ਜੀ ਦਹੀਂ। ਸਭ ਤੋਂ ਪਹਿਲਾਂ ਦਹੀਂ ਨੂੰ ਚੰਗੀ ਤਰ੍ਹਾਂ ਤੁਸੀਂ ਫੈਂਟ ਲੈਣਾ। ਉਸ ਤੋਂ ਬਾਅਦ ਜੀ ਇਹਦੇ ਵਿੱਚ ਆਪਾਂ ਪਾਏ ਆ 2 ਚਮਚ ਮਿਸ਼ਰੀ ਦੇ। ਥੋੜੀ ਜਿਹੀ ਮਿਸ਼ਰੀ ਦੇ ਵਿੱਚ ਪਾਣੀ ਪਾ ਕੇ ਉਹਨੂੰ ਮਿਕਸ ਕਰ ਲਿਓ ਤੇ ਉਸ ਤੋਂ ਬਾਅਦ ਇਹ ਦਹੀਂ ਵਿੱਚ ਮਿਕਸ ਕਰ ਦਿਓ ਤੇ ਬਹੁਤ ਹੀ ਜਿਹੜੀ ਮਿੱਠੀ ਮਿੱਠੀ ਆਪਣੀ ਦਹੀਂ ਇਹਦੇ ਲਈ ਤਿਆਰ ਹੋ ਜੂਗੀ। ਬਾਕੀ ਸਾਰਾ ਸਮਾਨ ਜਿਹੜਾ ਇਹਨਾਂ ਭੱਲਿਆਂ ਲਈ ਤਿਆਰ ਕਰਨਾ ਉਹ ਤੁਹਾਨੂੰ ਪਤਾ ਹੀ ਹੈ। ਸਭ ਤੋਂ ਪਹਿਲਾਂ ਆਪਾਂ ਬਣਾਈ ਸੀ ਇਮਲੀ ਦੀ ਸੌਸ, ਨਾਲ ਹਰੀ ਚਟਨੀ, ਦਹੀਂ, ਉਬਲੇ ਹੋਏ ਆਲੂ ਉਹਨਾਂ ਨੂੰ ਛੋਟਾ ਛੋਟਾ ਕੱਟ ਲਿਆ, ਨਾਲ ਭੁੱਜੇ ਹੋਏ ਜੀਰੇ ਦਾ ਪਾਊਡਰ। ਇਹ ਸਾਰੀਆਂ ਚੀਜ਼ਾਂ ਤਿਆਰ ਕਰਕੇ ਪਹਿਲਾਂ ਹੀ ਰੱਖ ਲਿਓ।
ਹੁਣ ਆਪਾਂ ਇਹਨਾਂ ਨੂੰ ਕਰਾਂਗੇ ਜੀ ਸਰਵ। ਚਾਰ ਲਏ ਆ ਜੀ ਆਪਾਂ ਭੱਲੇ ਤੇ ਉਹਨਾਂ ਦੇ ਉੱਪਰ ਪਾਵਾਂਗੇ ਦਹੀਂ। ਫਿਰ ਇਹਦੇ ਉੱਪਰ ਆਪਾਂ ਪਾਵਾਂਗੇ ਜੀ ਗ੍ਰੀਨ ਸੌਸ, ਇਮਲੀ ਦੀ ਸੌਸ, ਜੀਰਾ ਪਾਊਡਰ, ਕਾਲਾ ਨਮਕ, ਕਾਲੀ ਮਿਰਚ, ਸਾਰੀਆਂ ਚੀਜ਼ਾਂ, ਥੋੜੀ ਜਿਹੀ ਲਾਲ ਮਿਰਚ, ਜਿਹੜੀਆਂ ਚੀਜ਼ਾਂ ਤੁਹਾਨੂੰ ਚੰਗੀਆਂ ਲੱਗਣ ਉਹੀ ਪਾ ਲਿਓ। ਤੇ ਬਾਕੀ ਕਈ ਜਣੇ ਹੁੰਦੇ ਆ ਇਹਨਾਂ ਵਿੱਚ ਉੱਪਰ ਪਾ ਕੇ ਫਰੂਟ ਬੜੇ ਪਸੰਦ ਕਰਦੇ ਆ, ਅੰਗੂਰ, ਅਨਾਰ, ਭੁਜੀਆ, ਜੋ ਤੁਹਾਡਾ ਦਿਲ ਕਰੇ ਤੁਸੀਂ ਪਾ ਕੇ ਇੱਥੇ ਖਾ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਤੇ ਚਟਪਟੇ ਜਿਹੇ ਭੱਲੇ ਆ, ਬਹੁਤ ਜਲਦੀ ਵਿੱਚ ਤੇ ਸਿੰਪਲ ਤਰੀਕੇ ਨਾਲ ਘਰ ਵਿੱਚ ਤਿਆਰ ਹੋ ਗਏ ਤੇ ਨਾਲੇ ਬਹੁਤ ਹੀ ਜ਼ਿਆਦਾ ਹੈਲਥੀ ਹੈ ਤੇ ਬਹੁਤ ਜ਼ਿਆਦਾ ਵਧੀਆ ਬਣਦੇ ਆ। ਟਰਾਈ ਕਰਕੇ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬੱਚਿਆਂ ਨੇ ਖਾ ਲਏ, ਹੁਣ ਤੁਸੀਂ ਵੀ ਆਪਣੇ ਬੱਚਿਆਂ ਨੂੰ ਬਣਾ ਕੇ ਜ਼ਰੂਰ ਖਾਓ ਤੇ ਆਪਣੀ ਫੈਮਿਲੀ ਨਾਲ ਇੰਜੋਏ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਭੱਲੇ ਆ ਜਿਹੜੇ ਉਹ ਕਿਹੋ ਜਿਹੇ ਬਣੇ। ਵੀਡੀਓ ਦੇਖਣ ਲਈ ਧੰਨਵਾਦ।